ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ cargill ਕੰਪਨੀ ਤੇ। ਤੁਸੀਂ ਸਾਹਮਣੇ ਜੋ ਗੱਟਾ ਦੇਖ ਰਹੇ ਹੋ cargill ਕੰਪਨੀ ਦਾ heifer dry cow, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, heifer dry cow ਇਹਨਾਂ ਦੀ ਫੀਡ ਆਉਂਦੀ ਹੈ ਇੱਕ, ਤੇ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਅੱਜ ਆਪਾਂ ਡਿਟੇਲ ਦੇ ਵਿੱਚ। ਇਹ ਕਿਹੜੇ ਪਸ਼ੂ ਨੂੰ ਪੈਂਦੀ ਆ ਤੇ ਇਹ ਕਿੰਨੀ ਪੈਂਦੀ ਆ ਤੇ ਕਿੰਨਾ ਟਾਈਮ ਪਾਉਣੀ ਆ, ਇਹ ਸਾਰੀ ਡਿਟੇਲ ਆਪਾਂ ਦਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਫੀਡ ਜਦੋਂ ਆਪਣਾ ਕਟੜੀ, ਬਸੜੀ ਜਿਹਨੂੰ ਵੀ ਪਾਉਣਾ ਗਾ, 12 ਮਹੀਨਿਆਂ ਦੀ ਹੋ ਗਈ, 11 ਜਾਂ 12 ਮਹੀਨਿਆਂ ਦੀ ਹੋ ਗਈ, ਉਦੋਂ ਆਪਾਂ ਇਹ ਫੀਡ ਸ਼ੁਰੂ ਕਰ ਦੇਣੀ ਹੈਗੀ। ਮਹੀਨੇ ਪਹਿਲਾਂ ਇੱਦੋਂ ਹੋਰ ਪੈਂਦੀਆਂ ਨੇ, ਫਿਰ ਜਾ ਕੇ 12ਵੇਂ ਮਹੀਨੇ ਤੋਂ ਇਹ ਸਟਾਰਟ ਹੁੰਦੀ ਆ। ਜੋ ਵੀ ਆਪਣੀ ਕੱਟੀ ਆ, ਝੋਟੀ ਆ ਜਾਂ ਬੱਸੀ ਆ, ਜਿਹਨੂੰ ਵੀ ਪਾਉਣੀ ਆ, ਜਿਹੜਾ ਵੀ heifer ਹੈਗਾ ਆਪਣਾ, ਉਹਨੂੰ 12ਵੇਂ ਮਹੀਨੇ ਤੋਂ ਸਟਾਰਟ ਹੋ ਕੇ ਇਹ ਪਸ਼ੂ ਦੇ ਸੂਣ ਤੱਕ ਪੈਂਦੀ ਆ। ਤੇ ਕੰਮ ਕੀ ਕਰਦੀ ਆ ਫਿਰ, ਇਹਦੇ ਕੀ ਰਿਜ਼ਲਟ ਨੇ, ਇਹਦੇ ਬੈਨੀਫਿਟ ਕੀ ਨੇ, ਆਪਾਂ ਕਿਉਂ ਪਾਉਣੀ ਆ ਇਹ, ਇਹਦੇ ਜੋ ਰਿਜ਼ਲਟ ਨੇ ਤੁਸੀਂ ਦੇਖ ਸਕਦੇ ਹੋ। ਤੇ 12ਵੇਂ ਮਹੀਨੇ ਤੋਂ ਲੈ ਕੇ ਉਦੋਂ ਬਾਅਦ ਇਹੀ ਪਾਈ ਚੱਲੋਗੇ ਤੇ ਉਹਨੇ ਹੀਟ ਵੀ ਵਧੀਆ ਕੱਢਣੀ ਆ, ਕਨਸੀਵ ਵੀ ਵਧੀਆ AI ਕਰਾਉਂਗੇ, ਕਨਸੀਵ ਵਧੀਆ ਹੋਊਗੀ ਉਹ। ਤੇ ਜਦੋਂ ਇਹ ਪਾਉਣੀ ਸ਼ੁਰੂ ਕਰਤੀ, ਤੁਸੀਂ 2 ਕਿਲੋ ਤੋਂ ਸ਼ੁਰੂ ਕਰਨੀ ਆ ਪਹਿਲਾਂ। ਤੁਸੀਂ ਜੋ ਵੀ ਭਾਂਡਾ ਤੁਹਾਡੇ ਘਰੇ ਹੋਊਗਾ ਜਿਹਦੇ ਨਾਲ ਤੁਸੀਂ ਖਲ ਫੀਡ ਪਾਉਣੇ ਹੋ, ਉਹ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਕੁ ਉਹਦੇ ਵਿੱਚ ਖਲ ਫੀਡ ਪੈਂਦੀ ਹੈਗੀ। ਉਹਦੇ ਆਈਡੀਆ ਨਾਲ 2 ਤੋਂ ਲੈ ਕੇ ਸ਼ੁਰੂ ਕਰਕੇ ਹੌਲੀ ਹੌਲੀ ਵਧਾ ਕੇ 3, 3.5 ਵੀ ਕਰ ਸਕਦੇ ਹੋ, ਪਸ਼ੂ ਦੇ ਰਿਲੇਟਡ, ਜਿਵੇਂ ਪਸ਼ੂ ਖਾ ਰਿਹਾ ਗਾ। ਅਤੇ ਜਿਉਂ-ਜਿਉਂ ਭਾਰ ਵਧੀ ਜਾਊਗਾ, ਪਸ਼ੂ ਵਧੀਆ ਗਰੋਥ 'ਚ ਆਈ ਜਾਊਗਾ, ਜਿਉਂ-ਜਿਉਂ ਵਧਾਈ ਚੱਲੋ। ਬਸ 3.5 ਤੱਕ ਲਾਸਟ ਪਾਉਣੀ ਹੈ, ਇਹ ਤੋਂ ਵੱਧ ਨਹੀਂ ਪਾਉਣੀ ਹੈਗੀ ਇਹ, ਕਿਉਂਕਿ ਇੰਨੀ ਇਹਦੀ ਡੋਜ਼ ਆ ਇੱਕ ਦਿਨ ਦੀ। ਠੀਕ ਆ ਜੀ। ਇਹ 200-250 kg ਜਦੋਂ ਆਪਣਾ ਹੋ ਜਾਂਦਾ ਪਸ਼ੂ, ਉਸ ਤੋਂ ਬਾਅਦ ਆਪਾਂ ਇਹ ਸ਼ੁਰੂ ਕਰ ਸਕਦੇ ਹਾਂ। 250 kg ਹੋਣਾ ਚਾਹੀਦਾ weight ਉਹਦਾ। ਉਦੋਂ ਪਹਿਲਾਂ ਜਿਹੜੀਆਂ ਤਿੰਨ ਫੀਡਾਂ ਆਉਂਦੀਆਂ ਨੇ, ਉਹ 250 kg ਤੱਕ weight ਕਰ ਦਿੰਦੇ ਜੇ ਤੁਸੀਂ ਸਹੀ ਤਰੀਕੇ ਨਾਲ ਪਾਓਗੇ।
ਅਤੇ ਇਹ ਕੰਮ ਕੀ ਕਰਦੇ ਆ? ਨਿਊਟ੍ਰੀਸ਼ਨ ਦਾ ਵਾਧਾ ਵਿਕਾਸ ਕਰਦੀ ਹੈਗੀ, ਪਸ਼ੂ ਨੂੰ ਆਪਣੇ ਨੂੰ ਤਕੜਾ ਮੋਟਾ ਕਰਦੀ ਆ, ਸੋਹਣਾ ਸੁਨੱਖਾ ਬਣਾਉਂਦੀ ਹੈਗੀ, ਕੋਈ ਘਾਟ ਨਹੀਂ ਰਹਿਣ ਦਿੰਦੀ, ਕਨਸੀਵ ਵਧੀਆ ਹੁੰਦੀ ਆ। AI ਕਰਾਉਂਗੇ ਐਨ ਪੂਰਾ ਵਧੀਆ ਕਨਸੀਵ ਹੋਊਗੀ, ਠੀਕ ਆ, ਰਿਪੀਟਰ ਨਹੀਂ ਮਾਰੂਗੀ, ਠੀਕ ਆ, ਬੱਚੇਦਾਨੀ ਦੀ ਗਰੋਥ ਕਰਦੀ ਆ, ਵਧੀਆ ਤਕੜਾ ਬਣਾਉਂਦੀ ਆ, ਸਾਈਜ਼ 'ਤੇ ਪ੍ਰੋਪਰ ਸਾਈਜ਼ 'ਚ ਲੈ ਕੇ ਆਉਂਦੀ ਹੈਗੀ, ਠੀਕ ਆ ਜੀ। ਇਹ 12ਵੇਂ ਮਹੀਨੇ ਤੋਂ ਲੈ ਕੇ ਤੁਸੀਂ ਲਾਸਟ ਜਦੋਂ ਤੁਹਾਡੀ ਕਨਸੀਵ ਹੋ ਗਈ, AI ਕਰਾਤੀ, ਉਦੋਂ ਵੀ ਇਹੀ ਬਾਅਦ ਹੀ ਸ਼ੁਰੂ ਕਰਨੀ ਆ। ਉਦੋਂ ਬਾਅਦ ਹੋਰ ਕੋਈ ਫੀਡ ਨਹੀਂ ਸ਼ੁਰੂ ਕਰਨੀ ਹੈਗੀ, ਇਹੀ ਰੱਖਣੀ ਆ। ਜਦ ਤੁਸੀਂ AI ਕਰਾਉਣ ਤੋਂ ਬਾਅਦ ਕਨਸੀਵ ਹੋ ਗਿਆ ਤੁਹਾਡਾ, ਜੋ ਵੀ ਤੁਹਾਡੀ ਮੱਝ ਆ ਜਾਂ ਕੋਈ ਤੁਹਾਡੀ ਕੱਟੜੀ ਆ ਜਾਂ ਬਛੜੀ ਆ, ਕੋਈ ਵੀ heifer ਆ ਤੁਹਾਡਾ, ਉਦੋਂ ਬਾਅਦ ਇਹ ਸ਼ੁਰੂ ਕਰਨੇ ਆ। ਇਹ ਲਗਾਤਾਰ ਪਾਈ ਜਾਣੀ ਆ, ਸੂਣ ਤੋਂ 2 ਮਹੀਨੇ ਤੱਕ ਪਹਿਲਾਂ ਇਹ ਬੰਦ ਨਹੀਂ ਕਰਨੀ ਹੈਗੀ। ਜਦੋਂ 2 ਮਹੀਨੇ ਰਹਿ ਗਏ ਉਦੋਂ ਬੰਦ ਕਰਨੀ ਹੈਗੀ, ਉਦੋਂ ਪਹਿਲਾਂ ਇਹ ਬੰਦ ਨਹੀਂ ਕਰਨੀ, ਉਦੋਂ ਬਾਅਦ ਇਹੀ ਚੱਲਣੀ ਆ। ਜਦੋਂ ਤੁਸੀਂ AI ਕਰਾਤੀ ਉਸ ਤੋਂ ਪਹਿਲਾਂ ਤੋਂ ਲੈ ਕੇ ਬਾਅਦ ਤੱਕ ਇਹੀ ਚੱਲੀ ਜਾਣੀ ਹੈਗੀ, ਠੀਕ ਆ ਜੀ। ਅਤੇ ਜਦੋਂ 2 ਮਹੀਨੇ ਰਹਿ ਗਏ, 2 ਮਹੀਨੇ ਰਹਿਣ ਤੋਂ ਪਹਿਲਾਂ ਇਹ ਬੰਦ ਕਰ ਦੇਣੀ ਆ। ਜਿਹੜੀ ਤਾਂ ਹੈਗੀ ਟ੍ਰਾਂਜੈਕਸ਼ਨ ਮਿਕਸ, ਉਹ ਆਪਾਂ 21 ਦਿਨ ਪਹਿਲਾਂ ਪਾ ਸਕਦੇ ਹਾਂ ਪਸ਼ੂ ਨੂੰ। ਜਦੋਂ ਸੂਣ 'ਚ 21 ਦਿਨ ਰਹਿ ਗਏ ਰਹਿੰਦੇ ਹੋਣ, 20-21 ਦਿਨ ਰਹਿੰਦੇ ਨੇ, ਉਦੋਂ ਆਪਾਂ ਸ਼ੁਰੂ ਕਰਕੇ 15 ਦਿਨ ਸੂਣ ਤੋਂ ਬਾਅਦ 15 ਦਿਨ ਤੱਕ ਪਾ ਸਕਦੇ ਹਾਂ, ਠੀਕ ਆ ਜੀ। ਜਿਹੜੀ ਪਲੱਸ ਆ ਗਈ, ਟ੍ਰਾਂਜੈਕਸ਼ਨ ਪਲੱਸ ਆ ਗਈ, ਉਹ ਆਪਾਂ ਸੂਣ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰਕੇ ਉਦੋਂ ਬਾਅਦ ਸੂਣ ਜਦੋਂ ਸੂ ਪਿਆ ਪਸ਼ੂ ਆਪਣਾ, ਉਦੋਂ ਮਹੀਨਾ ਬਾਅਦ ਵੀ ਪਾ ਸਕਦੇ ਆਂਗੇ, ਠੀਕ ਆ ਜੀ। ਇਹ ਤੁਹਾਨੂੰ ਐਂਡ ਤੱਕ ਜਾਣਕਾਰੀ ਦਿੱਤੀ ਆਪਾਂ ਵੀ ਕਿਹੜੀ ਫੀਡ ਕਿਵੇਂ ਪਾਉਣੀ ਹੈਗੀ। ਅਤੇ ਆਹ ਫੀਡ ਤੁਹਾਨੂੰ ਦੱਸਿਆ ਵੀ ਇਹ ਵਾਧਾ ਵਿਕਾਸ ਵਧੀਆ ਕਰਦੀ ਆ, ਨਿਊਟ੍ਰੀਸ਼ਨ ਦਾ ਵਧੀਆ ਵਾਧਾ ਵਿਕਾਸ ਕਰਦੀ ਆ, ਤਕੜਾ ਸੋਹਣਾ ਬਣਾਉਂਦੀ ਆ, ਸਡੂਲ ਬਣਾਉਂਦੀ ਆ ਆਪਣੇ ਕੱਟੀ ਨੂੰ, ਬੱਸੀ ਨੂੰ, ਬੱਚੇਦਾਨੀ ਦਾ ਵਿਕਾਸ ਕਰਦੀ ਆ, ਸੋਹਣਾ ਸੁਨੱਖਾ ਬਣਾਉਂਦੀ ਆ, ਹਰ ਘਾਟ ਪੂਰੀ ਕਰਦੀ ਹੈਗੀ, ਠੀਕ ਆ ਜੀ। ਇਹ ਸੂਣ ਤੱਕ ਪਾਉਣੀ ਆ, ਧਿਆਨ ਨਾਲ ਸਾਰੇ ਵੀਰ ਵੀਡੀਓ ਦੇਖ ਕੇ ਆਪਣੇ ਪਸ਼ੂ ਨੂੰ ਪਾ ਸਕਦੇ ਹੋ। ਇਹ ਆਉਂਦੀ ਕਿਵੇਂ ਆ? ਇਹ ਗੋਲੀ ਟਾਈਪ ਦੇ ਵਿੱਚ ਆਉਂਦੀ ਆ। ਇਹ ਪਾਉਣੀ ਕਿਵੇਂ ਆ? ਇਹ ਸੁੱਕੀ ਪਾਉਣੀ ਆ ਆਪਾਂ, ਇਹਨੂੰ ਕੋਈ ਭਿਉਣ ਦੀ ਲੋੜ ਨਹੀਂ ਹੈਗੀ। ਜਿਵੇਂ ਆਉਂਦੀ ਆ ਇਹ ਉਵੇਂ ਪਾਉਣੀ ਆ। ਰੋਸਟਡ ਕੀਤੀ ਫੀਡ ਆਉਂਦੀ ਆ ਇਹ ਗੋਲੀ ਟਾਈਪ ਦੇ ਵਿੱਚ, ਬਸ ਤੁਸੀਂ ਪੱਠਿਆਂ ਚਾਰਿਆਂ 'ਤੇ ਪਾਉਣੀ ਆ ਇਹ। ਪੱਠੇ ਚਾਰੇ ਜਦੋਂ ਮੂਹਰੇ ਪਾ ਤੇ ਉੱਪਰ ਇਹ ਪਾ ਦਿੰਦੇ ਆ, ਮਾੜਾ ਜਿਹਾ ਹੱਥ ਮਾਰ ਕੇ ਰਲਾ ਦੇਣਾ, ਤੁਹਾਡਾ ਪਸ਼ੂ ਵਧੀਆ ਖਾਣ ਲੱਗ ਜਾਊਗਾ। ਜਿਵੇਂ ਆਪਾਂ ਤੁਹਾਨੂੰ ਪਤਾ ਅੱਧਾ ਥੈਲਾ ਬੈਗ ਰਹਿ ਗਿਆ ਆਪਣਾ ਇਹ, ਅਤੇ ਆਪਾਂ ਇਹ ਪਾ ਰਹੇ ਹਾਂ ਆਪਣੀ ਗਾਂ ਨੂੰ ਜਿਹੜੀ ਸੂਣ ਵਾਲੀ ਆ, ਉਹਦੇ ਦੋ ਮਹੀਨੇ ਪਹਿਲਾਂ ਰਹਿੰਦੇ ਆ ਅਤੇ ਆਪਾਂ ਇਹ ਬੰਦ ਕਰ ਦੇਣੀ, ਆਹੀ ਥੈਲਾ ਪਾਉਣਾ ਗਾ, ਠੀਕ ਆ ਜੀ। ਆਪਾਂ ਇਹ ਸ਼ੁਰੂ ਤੋਂ ਇਹੀ ਪਾ ਰਹੇ ਹੈਗੇ ਅਤੇ 2 ਮਹੀਨੇ ਜਦੋਂ 8 ਤਰੀਕ ਤੋਂ ਜਾਂ 8-9 ਤਰੀਕ ਤੋਂ ਉਹਨੂੰ 2 ਮਹੀਨੇ ਰਹਿ ਜਾਣੇ ਆ, ਉਦੋਂ ਨੂੰ ਇਹ ਖਤਮ ਕਰ ਦੇਣੀ ਆ ਆਪਾਂ। ਉਸ ਤੋਂ ਬਾਅਦ ਆਪਾਂ ਜੋ ਵੀ ਆਪਾਂ ਨੂੰ ਲੱਗੀ ਵਧੀਆ ਆਪਾਂ ਉਹ ਲੈ ਆਵਾਂਗੇ। ਜਿਵੇਂ ਪਲੱਸ ਆ ਤਾਂ ਪਲੱਸ ਪਾਵਾਂਗੇ, ਜੇ ਆਪਾਂ ਇੱਕ ਮਹੀਨਾ ਪਹਿਲਾਂ ਰਹਿੰਦਾ ਪਾਉਣੀ ਆ ਤਾਂ ਆਪਾਂ ਮਿਕਸ ਪਾਵਾਂਗੇ। ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਤੁਹਾਡਾ ਬਜਟ ਕੀ ਕਹਿੰਦਾ ਗਾ। ਠੀਕ ਆ ਜੀ। ਅਤੇ ਜੇ ਇਹਦੀ ਰੇਟ ਦੀ ਗੱਲ ਕਰੀਏ, ਇਹਦਾ ਰੇਟ 1500, 1550 ਤੱਕ ਹੁੰਦਾ। ਏਰੀਏ ਦਾ ਫਰਕ ਹੁੰਦਾ, ਉਹ ਆਪਦੇ ਏਰੀਏ ਦਾ 10-20 ਰੁਪਏ ਅੱਪ ਹੁੰਦਾ ਰਹਿੰਦਾ, ਕਦੇ ਘੱਟ ਕਦੇ ਵੱਧ। ਠੀਕ ਆ ਜੀ। ਅਤੇ ਇਹ ਤੁਸੀਂ ਗੋਲੀ ਫੋਮ ਦੇ ਵਿੱਚ ਆਉਂਦੀ ਆ। ਤੁਸੀਂ ਆਪਦੇ ਜੋ ਵੀ ਭਾਂਡਾ ਰੱਖਿਆ ਤੁਹਾਡਾ 2 ਕਿੱਲੋ ਤੋਂ ਲੈ ਕੇ 3, 3.5 ਕਿੱਲੋ ਤੁਹਾਡੇ ਪਸ਼ੂ ਦੀ ਹਾਈਟ ਦੇ ਹਿਸਾਬ ਨਾਲ, weight ਦੇ ਹਿਸਾਬ ਨਾਲ ਪਾ ਸਕਦੇ ਹੋ, ਜੋ ਤੁਹਾਡਾ ਵਧੀਆ ਪਸ਼ੂ ਖਾਂਦਾ ਗਾ। ਮੱਝਾਂ ਥੋੜ੍ਹਾ ਇਨਟੇਕ ਘੱਟ ਲੈਣਾ ਪਸੰਦ ਕਰਦੀਆਂ ਨੇ, ਉਹ ਹੌਲੀ ਹੌਲੀ ਖਾਣ ਲੱਗਦੀਆਂ ਨੇ, ਅਤੇ ਦੂਜੇ ਜਿਹੜੇ ਗਾਵਾਂ ਨੇ ਉਹ ਛੇਤੀ ਖਾਣ ਲੱਗ ਜਾਂਦੀਆਂ ਨੇ। ਅਤੇ ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਹੁੰਦਾ ਗਾ, ਪ੍ਰੋਟੀਨ ਇਹਦੇ ਵਿੱਚ ਬਹੁਤ ਪਾਇਆ ਹੁੰਦਾ ਗਾ। ਤੁਹਾਨੂੰ ਦਿਖਾ ਵੀ ਦਿੰਦੇ ਆ ਵਿੱਚੋਂ ਕਿਹੋ ਜਿਹੀ ਹੁੰਦੀ ਆ, ਜਿਵੇਂ ਗੋਲੀ ਟਾਈਪ ਤੁਸੀਂ ਦੇਖ ਸਕਦੇ ਹੋ। ਆਪਣਾ ਭਾਂਡਾ ਵਿੱਚ ਹੀ ਪਿਆ, ਆਪਾਂ ਇਹਦੇ ਨਾਲ ਪਾਉਂਦੇ ਆ ਅਤੇ ਆਹ ਇਹਦੇ ਵਿੱਚ ਆਹ ਆਉਂਦੀ ਹੈਗੀ। ਠੀਕ ਆ ਜੀ। ਇਹ ਪਕੌੜੀ ਟਾਈਪ ਆਉਂਦੀ ਆ, ਜਿਵੇਂ ਹੈਗੀ ਆ ਇਹ ਐਵੇਂ ਪਾ ਦੇਣੀ ਆ। ਜਿਵੇਂ ਆਪਾਂ ਇਹ ਭਰ ਲਈ, ਆਇਓ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਜਿਵੇਂ ਆਪਾਂ ਥੋੜ੍ਹੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਪਾਉਣ 'ਤੇ। ਆ ਦੇਖੋ, ਆਹ ਭਰ ਲਈ, ਆਪਾਂ ਇਹ ਪਾ ਕੇ ਦਿਖਾਉਣੇ ਆ ਅੱਜ ਤੁਹਾਨੂੰ। ਆਹ ਦੇਖੋ ਦੋਸਤੋ, ਤੁਸੀਂ ਐਵੇਂ ਪਾ ਦੇਣੀ ਹੈ ਬਸ ਇਹ ਫੀਡ। ਇਹ ਫੀਡ ਇੱਦਾਂ ਪਾ ਦੇਣੀ ਹੈ, ਇੱਦਾਂ ਹੀ ਇਹਨੇ ਖਾਣ ਲੱਗ ਜਾਣਾ। ਇਹ ਗਾਂ ਨੂੰ ਪਾਉਣੇ ਆ ਆਪਾਂ, ਅਤੇ ਇਹ ਗਾਂ ਆਪਣੀ ਸੂਣ ਵਾਲੀ ਆ, 2 ਕੁ ਮਹੀਨੇ ਰਹਿੰਦੇ ਆ। ਅਤੇ ਇਹਨੂੰ ਤੁਸੀਂ ਇੱਦਾਂ ਹੀ ਮੂਹਰੇ ਪਾ ਦੇਣੀ ਆ। ਜੋ ਵੀ ਤੁਸੀਂ ਪੱਠਾ ਚਾਰਾ ਪਾ ਰਹੇ ਹੋ ਜਾਂ ਸੰਨੀ ਕਰ ਰਹੇ ਹੋ, ਜੇ ਸੰਨੀ ਕਰ ਰਹੇ ਹੋਗੇ, ਸੰਨੀ ਥੋੜ੍ਹੀ ਜਿਹੀ ਛਿੱਟਾ ਲਾ ਲਿਓ, ਬਸ ਥੋੜ੍ਹੀ ਜਿਹੀ ਗਿੱਲੀ ਕਰਨੀ ਆ, ਛਿੱਟਾ ਹੀ ਲਾਉਣਾ, ਮਤਲਬ ਜਿਵੇਂ ਆਪਾਂ ਪੱਗ 'ਤੇ ਛਿੱਟਾ ਲਾਉਣੇ ਹੁੰਦੇ ਆ, ਉੱਦਾਂ ਸੰਨੀ 'ਤੇ ਛਿੱਟਾ ਲਾ ਕੇ ਤੁਸੀਂ ਉਹਨੂੰ ਥੋੜ੍ਹਾ ਟਾਈਮ ਰੱਖ ਦਿਓ, ਉਹਦਾ ਮੋਇਸਚਰ ਜਿਹੜਾ ਟੈਂਪਰੇਚਰ ਆ ਠੀਕ ਹੋ ਜਾਊਗਾ। ਠੀਕ ਹੋਣ ਤੋਂ ਬਾਅਦ 5-10 ਮਿੰਟਾਂ ਬਾਅਦ ਇਹ ਉੱਪਰ ਰਲਾ ਦਿਓ। ਠੀਕ ਆ ਜੀ। ਉਹਨੇ ਇੱਦਾਂ ਹੀ ਖਾਣ ਲੱਗ ਜਾਣਾ। ਗਾਵਾਂ ਜਿਹੜੀਆਂ ਹੁੰਦੀਆਂ ਨੇ, ਗਾਵਾਂ ਥੋੜ੍ਹੀਆਂ ਜਿਹੀਆਂ ਜਲਦੀ ਇਨਟੇਕ ਲੈਣਾ ਪਸੰਦ ਕਰਦੀਆਂ ਨੇ, ਗਾਵਾਂ ਲਈ ਜਾਣੀ ਜ਼ਿਆਦਾ ਹੁੰਦੀ ਆ ਅਤੇ ਉਹਨਾਂ ਨੂੰ ਖਾਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਸ਼ੁਰੂ ਤੋਂ ਹੀ ਖਾਣ ਲੱਗ ਜਾਂਦੀਆਂ ਨੇ। ਜੋ ਮੱਝਾਂ ਹੁੰਦੀਆਂ ਨੇ, ਮੱਝਾਂ ਇਨਟੇਕ ਥੋੜ੍ਹਾ ਲੇਟ ਲੈਂਦੀਆਂ ਨੇ, ਉਹ ਹੌਲੀ ਹੌਲੀ ਉਹ ਵੀ ਖਾਣ ਲੱਗ ਜਾਂਦੀਆਂ ਨੇ। ਜਿਵੇਂ ਤੁਸੀਂ ਆਪਾਂ ਇਹਦੇ ਸਾਹਮਣੇ ਪਾਤੀ ਨੇ, ਇੱਦਾਂ ਹੀ ਖਾਣ ਲੱਗ ਗਈ, ਸੁੱਕੀ ਹੋਈ ਖਾਣ ਲੱਗ ਗਈ। ਤੁਸੀਂ ਇਹ ਸੁੱਕੀ ਹੀ ਪਾਉਣੀ ਹੈ, ਪਾਣੀ ਵਗੈਰਾ ਨਾਲ ਧਰ ਦਿਆ ਕਰੋ ਨਾਲ, ਅਤੇ ਜਦੋਂ ਵੀ ਲੋੜ ਆ ਪਸ਼ੂ ਨੂੰ ਉਹ ਪਾਣੀ ਵਗੈਰਾ ਪੀ ਲਊਗਾ ਆਪਣੇ ਆਪ ਹੀ। ਠੀਕ ਆ ਜੀ। ਇੱਦਾਂ ਹੀ ਤੁਸੀਂ ਇਹ ਪਾਉਣੀ ਹੈਗੀ। ਜੇ ਤੁਸੀਂ cargill ਦੀਆਂ ਹੋਰ ਵੀ ਜੋ ਫੀਡਾਂ ਹੁੰਦੀਆਂ ਨੇ ਤੁਹਾਨੂੰ ਸਾਰੀਆਂ ਦੱਸੀਆਂ ਨੇ, ਇਕੱਲੀ ਇਕੱਲੀ 'ਤੇ ਡਿਟੇਲ ਦੇ ਵਿੱਚ ਜਾਣਕਾਰੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤ ਮਿੱਤਰਾਂ ਨਾਲ। ਜੇ ਜਾਣਕਾਰੀ ਵਾਲੀ ਵੀਡੀਓ ਵਧੀਆ ਲੱਗੀ ਤੇ ਆਪਾਂ ਅੱਗੇ ਵੀ ਵੀਡੀਓ ਬਣਾਵਾਂਗੇ। ਕਮੈਂਟ ਕਰ ਦਿਓ ਵੀ ਆਹ ਫੀਡ 'ਤੇ ਆਪਾਂ ਨੂੰ ਵੀਡੀਓ ਚਾਹੀਦੀ ਆ। ਆਪਾਂ cargill ਦੀਆਂ ਸਾਰੀਆਂ ਫੀਡਾਂ 'ਤੇ ਵੀ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ। ਵੈਸੇ ਆਪਣੀ PDF ਮਿੱਲ ਤੇ ਬਣਾਈ ਹੋਈ ਆ ਗਈ। cargill ਦੇ ਜੋ ਓਨਰ ਨੇ, cargill ਦੇ ਵਿੱਚ ਜੋ ਕੰਮ ਕਰਦੇ ਨੇ, ਉਹਨਾਂ ਤੋਂ ਆਪਾਂ ਸਾਰੀ ਫੀਡਾਂ ਦੀ ਜਾਣਕਾਰੀ ਲਈ ਹੋਈ ਆ। ਉਹ ਆਪਣੇ ਚੈਨਲ ਤੇ ਵੀਡੀਓ ਪਈ ਆ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਇੱਕ ਮੰਥ ਪਹਿਲਾਂ ਆਪਾਂ PDF Jagraon ਮਿੱਲ ਤੇ ਗਏ ਸੀਗੇ, ਉੱਥੇ ਵੀਡੀਓ ਬਣਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ ਉੱਥੇ ਜਾ ਕੇ, ਆਪਣੇ ਚੈਨਲ ਤੇ ਅਪਲੋਡ ਕਰੀ ਹੋਈ ਹੈਗੀ। ਬਾਕੀ ਹੋਰ ਕੋਈ ਜੇ ਗੱਲ ਰਹਿ ਗਈ ਹੋਵੇ ਤੇ ਉਹ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਜਿਵੇਂ ਵੀ ਕੋਈ ਤੁਹਾਡੇ ਮਨ 'ਚ ਖਿਆਲ ਆਉਂਦਾ ਜਾਂ ਤੁਹਾਡੇ ਮਨ ਦੇ ਵਿੱਚ ਗੱਲ ਆਉਂਦੀ ਆ ਵੀ ਆਹ ਗੱਲ ਰਹਿ ਗਈ, ਬਾਈ ਨੇ ਨਹੀਂ ਦੱਸੀ, ਉਹ ਤੁਸੀਂ ਕਮੈਂਟ ਦੇ ਵਿੱਚ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਆ ਜੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।